ਸਤਿ ਸ਼੍ਰੀ ਅਕਾਲ ਦੋਸਤੋ, YOUNG FARMER channel ਤੇ ਸਾਰਿਆਂ ਦਾ ਸਵਾਗਤ ਆ ਤੇ ਅੱਜ ਆਪਾਂ ਬਹੁਤ ਸੋਹਣੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ। ਜਿਵੇਂ ਤੁਸੀਂ ਜਾਣਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਕਿਸਾਨੀ ਸੰਘਰਸ਼ ਵੀ ਜ਼ੋਰਾਂ ਤੇ ਚੱਲ ਰਿਹਾ ਹੈਗਾ ਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਹਰਿਆਣਾ ਦੇ ਬਾਰਡਰਾਂ ਤੇ ਬੈਠੇ ਹੋਏ ਆ, ਤੇ ਅੱਜ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹੈਗੇ ਹਾਂ ਅਜਿਹੇ ਹੀ ਕਿਸਾਨਾਂ ਦੇ ਨਾਲ ਜਿਹੜੇ ਆਪਣੇ ਖੇਤਾਂ ਦੇ ਵਿੱਚ ਜਿਹੜੀ ਫਸਲ ਹੁੰਦੀ ਆ, ਉਸ ਫਸਲ ਦੀ ਜਿਹੜੀ ਇਹਨਾਂ ਨੇ ਕੀਮਤ ਵਧਾਈ ਹੈਗੀ ਆ, ਆਪਣੀ ਫਸਲ ਨੂੰ ਪ੍ਰੋਸੈਸਿੰਗ ਕਰਕੇ ਇਹ ਲੋਕਾਂ ਤੱਕ ਲੈ ਕੇ ਆਉਂਦੇ ਨੇ। ਕੋਈ ਸਮਾਂ ਹੁੰਦਾ ਸੀਗਾ ਕਿ ਆਪਣੇ ਪਿੰਡਾਂ ਦੇ ਵਿੱਚ, ਆਮ ਹੀ ਪਿੰਡਾਂ ਦੇ ਵਿੱਚ ਵੇਲਣੇ ਚੱਲਦੇ ਹੁੰਦੇ ਸੀਗੇ ਤੇ ਲੋਕ ਆਪਣਾ ਗੰਨਾ ਬੀਜਦੇ ਸੀ, ਉਹਨਾਂ ਵੇਲਣਿਆਂ ਤੋਂ ਘਰ ਦੀ ਲੋੜ ਵਾਸਤੇ ਗੁੜ ਕਢਵਾਉਂਦੇ ਸੀਗੇ। ਹੌਲੀ ਹੌਲੀ ਜਿਹੜਾ ਫਸਲੀ ਚੱਕਰ ਬਦਲਦੇ ਗਏ ਤੇ ਆਪਣੇ ਲੋਕਾਂ ਨੇ ਜਿਹੜੀਆਂ ਇਹੋ ਜਿਹੀਆਂ ਫਸਲਾਂ ਸੀਗੀਆਂ ਉਹਨਾਂ ਤੋਂ ਕਿਨਾਰਾ ਕਰ ਲਿਆ, ਤੇ ਅੱਜ ਉਹੀ ਦੌਰ ਨੂੰ ਬਾਈ ਹੋਰਾਂ ਨੇ ਵਾਪਸ ਲੈ ਕੇ ਆਂਦਾ ਹੈਗਾ। ਆਪਾਂ ਖੜ੍ਹੇ ਹਾਂ ਪਿੰਡ ਕਰਾਈ ਵਾਲਾ ਦੇ ਮਿਹਨਤੀ ਕਿਸਾਨਾਂ ਦੇ ਕੋਲ। ਆਜੋ ਗੱਲਬਾਤ ਕਰਦੇ ਹਾਂ, ਬਾਈ ਹੋਰਾਂ ਤੋਂ ਲੈਂਦੇ ਹਾਂ ਜਾਣਕਾਰੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ ਜੀ?
ਠੀਕ ਹੈ ਬਾਈ ਬਹੁਤ ਵਧੀਆ ਬਾਈ, ਬਹੁਤ ਵਧੀਆ।
ਕਿਵੇਂ ਚੱਲ ਰਿਹਾ ਕੰਮਕਾਰ ਜੀ? ਤੇ ਬਾਈ ਪਹਿਲਾਂ ਤਾਂ ਆਪਣੀ ਇੰਟਰੋਡਕਸ਼ਨ ਦਿਓ ਹਨਾ, ਆਪਣਾ ਨਾਮ, ਪਿੰਡ ਤੇ ਜਿਹੜੀ ਜਗ੍ਹਾ ਤੇ ਆਪਾਂ ਖੜੇ ਆਂ ਜੀ, ਇਸ ਲੋਕੇਸ਼ਨ ਬਾਰੇ ਦੱਸਿਓ ਜੀ।
ਪਿੰਡ ਬਾਈ ਆਪਣਾ ਕਰਾਈ ਵਾਲਾ।
ਹਾਂਜੀ।
ਨਾਮ ਮੇਰਾ ਗੁਰਇਕਬਾਲ ਸਿੰਘ।
ਹਾਂਜੀ।
ਤੇ ਆਪਾਂ ਖੜੇ ਆ ਇਸ ਟਾਈਮ ਮਲੋਟ ਮੁਕਤਸਰ ਰੋਡ, ਪਿੰਡ ਔਲਖ ਦੇ ਨੇੜੇ। ਇਹ ਮਲੋਟ ਤੋਂ 8 ਕਿਲੋਮੀਟਰ।
ਹਾਂਜੀ।
ਮੁਕਤਸਰ ਰੋਡ ਤੇ।
ਠੀਕ ਹੈ ਬਾਈ।
ਹਾਂਜੀ।
ਬਾਈ ਜਿਵੇਂ ਆਪਾਂ ਤੁਹਾਡੇ ਪਿੱਛੇ ਦੇਖ ਰਹੇ ਹਾਂ ਹਨਾ, ਗੁੜ ਕੱਢਣ ਦਾ ਕੰਮ ਚੱਲ ਰਿਹਾ ਹੈਗਾ, ਜਿਹਨੂੰ ਤੁਸੀਂ ਘਲਾੜੇ ਦਾ ਰੂਪ ਦਿੱਤਾ ਹੈਗਾ। ਘਲਾੜਾ ਵੀ ਛੋਟਾ ਨੀਗਾ, ਵੱਡਾ ਤੁਸੀਂ ਪੂਰਾ ਪ੍ਰੋਜੈਕਟ ਲਾਇਆ ਹੋਇਆ ਹਨਾ।
ਹਾਂਜੀ ਹਾਂਜੀ।
ਤੇ ਨਾਲ ਆਊਟਲੈਟ ਬਣਾਈ ਹੈ, ਹੋਰ ਵੀ ਕਾਫੀ ਕੁਝ ਇੱਥੇ ਕਰ ਰਹੇ ਹੋ। ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਉਹ ਦੱਸੋ ਵੀ ਇਸ ਕੰਮ ਵੱਲ ਆਉਣਾ ਕਿਵੇਂ ਹੋਇਆ, ਕਿੱਥੋਂ ਚਿਣਗ ਲੱਗੀ, ਕਿਵੇਂ ਸੋਚਿਆ ਵੀ ਆਪਾਂ ਘਲਾੜਾ ਲਾਉਣਾ ਹੈਗਾ, ਆਪਣਾ ਗੁੜ ਕੱਢ ਕੇ ਵੇਚਣਾ ਹੈਗਾ, ਇਹ ਸ਼ੁਰੂ ਕਿੱਥੋਂ ਹੋਇਆ ਕੰਮ ਜੀ?
ਇਹ ਬਾਈ ਜਗਮੀਤ ਆਪਾਂ 5 ਸਾਲ ਪਹਿਲਾਂ, 4.25 ਸਾਲ ਪਹਿਲਾਂ ਸ਼ੁਰੂ ਕੀਤਾ ਤੇ ਸੀਜ਼ਨ ਆਪਣਾ ਗੁੜ ਵਾਲਾ ਪੰਜਵਾਂ।
ਠੀਕ ਹੈ ਜੀ।
ਤੇ ਚਿਣਗ ਦੀ ਦੱਸਾਂ ਬਾਈ ਤੁਹਾਨੂੰ ਵੀ ਸ਼ੁਰੂ ਤੋਂ ਸੀਗਾ ਵੀ ਖੇਤੀ ਆਧਾਰਿਤ ਕੋਈ ਕੰਮ ਕਰ ਲਈਏ।
ਹਾਂਜੀ।
ਤੇ ਉਹ ਕਾਫੀ ਸਰਚ ਕੀਤੀ, ਕੋਈ ਸਮਝ ਨਹੀਂ ਆਈ। ਤੇ ਕੁਦਰਤੀ ਮੇਲ ਮਿਲਾਪ ਹੁੰਦੇ ਗਏ। ਆਪਣੇ ਐਗਰੀਕਲਚਰ ਦੇ ਡਾਕਟਰ ਸੀ ਬਲਜਿੰਦਰ ਸਿੰਘ ਬਰਾੜ ਜੀ।
ਹਾਂਜੀ।
ਹੁਣ ਉਹ ਰਿਟਾਇਰ ਹੋ ਗਏ ਆ।
ਠੀਕ ਹੈ ਜੀ।
ਉਹਨਾਂ ਨਾਲ ਮਿਲੇ, ਉਹਨਾਂ ਨੇ ਕਹਿ ਤਾ ਵੀ ਤੁਸੀਂ ਆਹ ਕੰਮ ਸ਼ੁਰੂ ਕਰੋ। ਇਹਦੇ ਬਾਰੇ ਸਰਚ ਕੀਤਾ ਤੇ ਆਪਾਂ ਨੂੰ ਇਹ ਵਧੀਆ ਲੱਗਿਆ।
ਠੀਕ ਹੈ ਬਾਈ।
ਤੇ ਬਸ ਉਹ ਖੇਤੀਬਾੜੀ ਮਹਿਕਮੇ ਦੀ ਪ੍ਰੇਰਨਾ ਸਦਕਾ KVK Goniana ਆ, ਉਦੋਂ ਬਾਅਦ ਚਰਨਜੀਤ ਬਰਾੜ ਜੀ ਫਰੀਦਕੋਟ ਵਾਲੇ, ਉਦੋਂ ਬਾਅਦ ਬਲਜਿੰਦਰ ਬਰਾੜ ਜੀ, ਉਹਨਾਂ ਦੀ ਪ੍ਰੇਰਨਾ ਨਾਲ ਹੀ ਥੋੜ੍ਹਾ ਜਿਹਾ ਪਤਾ ਲੱਗਿਆ ਤੇ ਇੱਧਰ ਨੂੰ ਤੁਰ ਪਏ ਜੀ।
ਹਾਂਜੀ। ਠੀਕ ਹੈ ਬਾਈ। ਬਾਈ ਜਿਵੇਂ ਅੱਜ ਕੱਲ੍ਹ ਨਾ ਲੋਕ ਹੁੰਦੇ ਆ, ਹਰ ਬੰਦਾ ਚਾਹੁੰਦਾ ਵੀ ਮੇਰਾ ਬਿਜ਼ਨਸ ਹੋਵੇ, ਮੈਂ ਪੈਸੇ ਕਮਾਵਾਂ ਹੈ ਨਾ, ਚੰਗਾ ਕੰਮ ਸੈੱਟ ਕਰਾਂ।
ਤੇ ਕੰਮ ਲੋਕ ਹੋਰ ਲੱਭ ਲੈਂਦੇ ਆਪਣੇ, ਹਨਾ, ਜ਼ਿਮੀਂਦਾਰੇ ਵੀ ਜਿਵੇਂ ਹੋਰਾਂ ਕੰਮਾਂ 'ਚ ਵੜ ਗਏ ਆ, ਜ਼ਿਮੀਂਦਾਰੇ ਤੋਂ ਹਰ ਬੰਦਾ ਕਿਨਾਰਾ ਕਰਨਾ ਚਾਹੁੰਦਾ ਹੈਗਾ। ਤੁਸੀਂ ਔਖੇ ਕੰਮ ਵੱਲ ਆਏ ਹੋ, ਕਮਾਈ ਚਲੋ ਜ਼ਰੂਰ ਹੁੰਦੀ ਹੋਊਗੀ, ਪਰ ਇਸ ਕੰਮ 'ਚ ਮਿਹਨਤ ਬਹੁਤ ਜ਼ਿਆਦਾ ਹੈਗੀ ਆ। ਲੋਕਾਂ ਨੂੰ ਆਪਣੀ ਚੀਜ਼ ਬਾਰੇ ਦੱਸਣਾ, ਚੰਗੀ ਕੁਆਲਿਟੀ ਤਿਆਰ ਕਰਨੀ, ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ। ਕਦੇ ਇਹ ਨਹੀਂ ਸੋਚਿਆ ਵੀ ਯਾਰ ਮਿਹਨਤ ਵਾਲਾ ਕੰਮ ਆ, ਕੋਈ ਹੋਰ ਕੰਮ ਕਰ ਲੈਂਦੇ, ਵੀ ਇਸ ਕੰਮ ਦੇ ਵਿੱਚ ਇੰਨੀ ਮਿਹਨਤ ਆ, ਇੰਨਾ ਖਰਚਾ ਕੀਤਾ ਹਨਾ, ਤੇ ਇੱਥੇ ਖੜ੍ਹਨਾ ਪੈਂਦਾ, ਹਰ ਸਮੇਂ ਡਿਊਟੀ ਦੇਣੀ ਪੈਂਦੀ ਆ?
ਇਹ ਬਾਈ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਸ਼ੁਰੂ ਤੋਂ ਮਨ ਤਾਂ ਇਹੀ ਸੀ ਵੀ ਕੰਮ ਉਹੀ ਕਰਨਾ ਜਿਹੜਾ ਖੇਤੀ ਆਧਾਰਿਤ ਹੋਵੇ।
ਹਾਂਜੀ।
ਤੇ ਦੂਜੀ ਗੱਲ ਬਾਈ, ਕਠਿਨਾਈਆਂ ਇਹਦੇ 'ਚ ਬਹੁਤ ਆ, ਹੱਦੋਂ ਵੱਧ ਮਿਹਨਤ ਆ। ਜਿੰਨੀ ਕੁ ਮਿਹਨਤ ਆ, ਮਿਹਨਤ ਦੇ ਮੁਤਾਬਕ ਹਜੇ ਤਾਈਂ ਓਨਾ ਪ੍ਰੋਫਿਟ ਹੈ ਨਹੀਂ ਗਾ।
ਹੈ ਨਹੀਂ।
ਪ੍ਰੋਫਿਟ ਹੈਗਾ, ਬਹੁਤ ਹੈ, ਪਰ ਜਿੰਨੀ ਮਿਹਨਤ ਆ ਉਹਦੇ ਮੁਤਾਬਕ ਹੈ ਨਹੀਂ।
ਹਾਂਜੀ,
ਪਰ ਇਹਦਾ ਕਾਰਨ ਬਾਈ ਇੱਕ ਇਹ ਵੀ ਹੈ ਵੀ ਜੇ ਆਪਾਂ ਸਾਰੇ ਖੇਤੀ 'ਚ ਭੱਜ ਗਏ ਤੇ ਜਾਵਾਂਗੇ ਕਿੱਥੇ?
ਜਾਵਾਂਗੇ ਕਿੱਥੇ?
ਤੇ ਦੂਜੀ ਗੱਲ ਇਹ ਆ ਵੀ ਇੱਕੋ ਇੱਕ ਧੰਦਾ ਮੈਨੂੰ ਤਾਂ ਲੱਗਦਾ ਜਿਹੜਾ ਰਹਿੰਦੀ ਦੁਨੀਆ ਤੱਕ ਸਕੋਪ ਹੈ ਖਾਣੇ ਦਾ।
ਬਿਲਕੁਲ।
ਤੇ ਇਹਦਾ ਜੇ ਅਸੀਂ ਸੈੱਟ ਕਰ ਲਿਆ ਤਾਂ ਸਾਡੇ ਬਾਲ ਬੱਚੇ ਵੀ ਸੈੱਟ ਹੈ। ਤੇ ਦੂਜੇ ਕੰਮਾਂ ਦਾ ਬਾਈ ਪਤਾ ਨਹੀਂ ਅੱਜ ਹੈ ਕੱਲ੍ਹ ਹੈ ਨਹੀਂ, ਇਹ ਕੰਮ ਰਹਿੰਦੀ ਦੁਨੀਆ ਤੱਕ ਹੀ ਰਹਿਣਾ।
ਰਹਿੰਦੀ ਦੁਨੀਆ ਦਾ। ਬਾਕੀ ਜਿਵੇਂ ਤੁਹਾਡਾ ਰੁਜ਼ਗਾਰ ਆ, ਇੱਥੇ ਆਪਾਂ ਦੇਖ ਰਹੇ ਹਾਂ ਹਨਾ ਕਿੰਨੇ ਬੰਦੇ ਕੰਮ ਕਰ ਰਹੇ ਆ। ਤੁਸੀਂ ਇੱਥੇ ਬਈ ਕਿੰਨੇ ਬੰਦਿਆਂ ਨੂੰ ਕੰਮ ਦਿੱਤਾ ਹੋਇਆ ਲੇਬਰ ਦੇ ਵਿੱਚ?
ਇਹ ਬਾਈ ਤਿੰਨ ਮਿੱਤਰਾਂ ਦਾ ਆਪਣਾ ਸਾਂਝਾ ਕੰਮ ਹੈ।
ਹਾਂਜੀ।
7 ਬੰਦੇ ਜਿਹੜੇ ਗੁੜ ਬਣਾਉਂਦੇ ਆ, 2-3 ਬੰਦੇ ਜਿਹੜੇ ਤੇ ਪੈਕਿੰਗ ਸਾਂਭ ਸੰਭਾਲ ਹੋ ਗਈ, ਤੇ ਮੰਨ ਕੇ ਚੱਲੋ 9 ਬੰਦੇ ਹੋ ਗਏ, 3 ਅਸੀਂ ਲੱਗ ਗਏ, ਤੇ 12 ਹੋ ਗਏ।
ਠੀਕ ਹੈ ਜੀ। ਹਾਂਜੀ, ਹਾਂਜੀ।
ਤੇ ਨਾਲ ਛੋਟੇ ਮੋਟੇ ਰੁਜ਼ਗਾਰ ਜਿਵੇਂ ਪਿੰਡ ਦੀਆਂ ਲੇਡੀਜ਼ ਆ ਗਈਆਂ, ਜਿਵੇਂ ਅਸੀਂ ਪੈਕਿੰਗ ਕਰਨੀ ਹੁੰਦੀ ਆ, ਜਿਵੇਂ ਅਚਾਰ ਪਾਉਣੇ ਆ ਜਾਂ ਸੇਵੀਆਂ ਵੱਟ ਕੇ ਵੇਚਣੀਆਂ, ਉਹ ਸੀਜ਼ਨਲੀ 5-10 ਲੇਡੀਜ਼ ਨੂੰ ਵੀ ਕੰਮ ਮਿਲ ਜਾਂਦਾ ਗਰੀਬਾਂ ਦੀਆਂ ਨੂੰ।
ਹਾਂਜੀ ਹਾਂਜੀ ਹਾਂਜੀ, ਹੂੰ, ਠੀਕ ਆ ਬਾਈ।
ਹਾਂਜੀ,
ਚਲੋ ਬਹੁਤ ਵਧੀਆ ਗੱਲ ਆ ਬਾਈ ਜੀ। ਆਪਣੇ ਘਲਾੜੇ ਬਾਰੇ ਦੱਸੋ ਜੀ, ਇੱਥੇ ਤੁਸੀਂ ਜਿਹੜਾ ਕਿੰਨੇ ਤਰ੍ਹਾਂ ਦਾ ਗੁੜ ਹੁਣ ਤਿਆਰ ਕਰਦੇ ਹੋ, ਕਿੰਨੀ ਤਰੀਕ ਤੋਂ ਆਪਣਾ ਸੀਜ਼ਨ ਸ਼ੁਰੂ ਹੋ ਜਾਂਦਾ, ਕਿੰਨੀ ਤਰੀਕ ਤੱਕ ਚੱਲਦਾ ਹੈਗਾ? ਜੇ ਕਿਸੇ ਨੇ ਗੁੜ ਕਢਵਾਉਣਾ ਹੈਗਾ ਤੁਹਾਡੇ ਤੋਂ ਕਿਰਾਏ 'ਤੇ, ਉਹ ਵੀ ਕੱਢ ਦਿੰਦੇ ਹੋ ਹਨਾ?
ਹਾਂ ਬਾਈ, ਅੱਜ ਜਿਹੜਾ ਕੰਮ ਚੱਲੀ ਜਾਂਦਾ ਹੁਣ ਕਿਰਾਏ ਵਾਲਿਆਂ ਦੇ ਚੱਲੀ ਜਾਂਦਾ, ਕੱਢ ਦਿੰਦੇ ਆਪਾਂ।
ਠੀਕ ਹੈ ਬਾਈ।
ਤੇ ਕੰਮ ਆਪਣਾ ਬਾਈ ਜੀ ਮੰਨ ਕੇ ਚੱਲੋ ਵੀ ਦਸੰਬਰ ਦੇ ਦੂਜੇ ਕੁ ਹਫ਼ਤੇ ਸਟਾਰਟ ਕਰਦੇ ਹੁੰਦੇ ਆ, ਕਿਉਂਕਿ ਉਦੋਂ ਪਹਿਲਾਂ ਜਿਹੜਾ ਗੁੜ ਬਣਦਾ ਉਹ ਸਾਰਾ ਖੰਡ ਵਾਲਾ ਬਣੂਗਾ।
ਅੱਛਾ। ਹਾਂਜੀ। ਠੀਕ ਹੈ ਜੀ।
ਉਦੋਂ ਪਹਿਲਾਂ ਗੰਨੇ ਦਾ ਮਚਿਓਰ ਨਹੀਂ ਹੁੰਦਾ।
ਉਹ ਜਿਵੇਂ ਵੀਡੀਓ ਆਉਂਦੀਆਂ ਸੀਗੀਆਂ, ਫੜੇ ਸੀ ਹਨਾ ਆਪਣੇ ਸਿਹਤ ਵਿਭਾਗ ਵਾਲਿਆਂ ਨੇ, ਉਹ ਖੰਡ ਵਾਲਾ ਗੁੜ ਆਉਂਦਾ ਹੈਗਾ।
ਹਾਂ, ਬਸ ਉਹੀ ਚੀਜ਼ ਹੈ ਜੀ। ਹਾਂ, ਉਦੋਂ ਪਹਿਲਾਂ ਮਚਿਓਰਟੀ ਨਹੀਂ ਆਉਂਦੀ ਇਹਦੇ 'ਚ।
ਹੂੰ।
ਅਤੇ ਉਦੋਂ ਬਾਅਦ ਲਾਸਟ ਆਪਾਂ ਜਦੋਂ ਕਣਕਾਂ ਪੱਕਣਗੀਆਂ, ਅਪ੍ਰੈਲ ਦਾ ਪਹਿਲਾ ਹਫ਼ਤਾ, ਅਤੇ ਜਦੋਂ ਹੀ ਕਣਕਾਂ ਪੱਕ ਗਈਆਂ ਉਦੋਂ ਹੀ ਆਪਾਂ ਬੰਦ ਕਰ ਦੇਣਾ ਹੁੰਦਾ ਹੈ।
ਹਾਂਜੀ। ਠੀਕ ਹੈ ਬਾਈ। ਉਦੋਂ ਫਿਰ ਗੁੜ ਖੜਦਾ ਨਹੀਂ, ਢਲਣਾ ਸ਼ੁਰੂ ਹੋ ਜਾਂਦਾ।
ਹਾਂਜੀ, ਨਹੀਂ ਗੁੜ ਖੜ੍ਹ ਵੀ ਜਾਂਦਾ, ਪਰ ਦਿੱਕਤ ਇਹ ਆਉਂਦੀ ਹੈ ਵੀ ਆਪਾਂ ਖੇਤਾਂ 'ਚ ਬੈਠੇ ਹਾਂ ਅਤੇ ਗਰਮੀ 'ਚ ਕਣਕ ਪੱਕੀ ਹੁੰਦੀ ਹੈ, ਉਦੋਂ ਡਰ ਹੁੰਦਾ ਵੀ ਕਿਤੇ ਅੱਗ ਨਾ ਲੱਗ ਜੇ, ਕੋਈ ਵੱਡਾ ਨੁਕਸਾਨ ਹੋ ਸਕਦਾ।
ਹਾਂਜੀ। ਹੂੰ। ਹਾਂ, ਅੱਗ ਲੱਗਣ ਦਾ ਵੀ ਡਰ ਆ। ਠੀਕ ਹੈ ਬਾਈ।
ਹਾਂਜੀ
ਜੇ ਆਪਾਂ ਗੱਲ ਕਰੀਏ ਬਈ ਖਰਚੇ ਦੀ ਹਨਾ, ਕਿਉਂਕਿ ਐਡਾ ਸਾਰਾ ਤੁਸੀਂ ਜਿਹੜਾ ਜੁਗਾੜ ਤਿਆਰ ਕੀਤਾ ਹੈਗਾ, ਆਊਟਲੈਟ ਵੀ ਆ, ਘਲਾੜਾ ਵੀ ਆ, ਜਗ੍ਹਾ ਵੀ ਤੁਹਾਡੀ ਚੰਗੀ ਕੀਮਤ ਦੀ ਔਨ ਰੋਡ 'ਤੇ ਹੈਗੀ ਆ ਹਨਾ, ਹੁਣ ਤੱਕ ਕਿੰਨਾ ਕੁ ਖਰਚਾ ਇਸ ਕੰਮ 'ਤੇ ਤੁਸੀਂ ਕਰ ਚੁੱਕੇ ਹੋ?
ਹਾਂਜੀ। ਹੁਣ ਤੱਕ ਬਾਈ ਜਗਮੀਤ ਆਪਾਂ ਆਊਟਲੈਟ ਸਾਰਾ ਜਿਹੜਾ ਇੱਥੇ ਦੋ ਤਿੰਨ ਆਪਣੇ ਸਟੋਰ ਆ ਗਏ।
ਹਾਂਜੀ।
ਘੁਲਾੜਾ ਲਗਭਗ 35 ਤੋਂ 38 ਕੁ ਲੱਖ ਰੁਪਈਆ ਸਾਰੇ ਤੇ ਖਰਚਾ ਕਰਦਾ।
ਜਿਹੜੀ ਇਨਵੈਸਟਮੈਂਟ ਕਰ ਚੁੱਕੇ ਹੋ, ਜ਼ਮੀਨ ਦਾ ਅਲੱਗ ਹੋ ਗਿਆ।
ਹਾਂ, ਹੋ ਗਈ। ਹਾਂ, ਜ਼ਮੀਨ ਅਲੱਗ, ਜ਼ਮੀਨ ਆਪਣੀ ਮੇਰੇ ਮਿੱਤਰ ਦੀ ਸੀ ਜਿਹੜਾ ਪਾਰਟਨਰ ਹੈ।
ਜ਼ਮੀਨ, ਹਾਂਜੀ।
ਤੇ ਜ਼ਮੀਨ ਤੋਂ ਇਲਾਵਾ।
ਠੀਕ ਆ ਬਾਈ। ਤੇ ਬਾਈ ਹੁਣ ਮਿਹਨਤ ਵੀ ਕਰਦੇ ਹੋ, ਚੰਗੀ ਕੁਆਲਿਟੀ ਵੀ ਤਿਆਰ ਕਰ ਰਹੇ ਹੋ, ਆਪਣੇ ਏਰੀਏ ਦੇ ਵਿੱਚ ਤੁਹਾਡਾ ਚੰਗਾ ਨਾਮ ਆ ਹਨਾ, ਨਵਾਂ ਕੰਮ ਹੈਗਾ ਇਸ ਏਰੀਏ ਦੇ ਵਿੱਚ।
ਹਾਂਜੀ।
ਜਿਵੇਂ ਦੀ ਮਿਹਨਤ ਕਰ ਰਹੇ ਹੋ, ਲੋਕਾਂ ਵੱਲੋਂ ਉਵੇਂ ਦਾ ਹੁੰਗਾਰਾ ਮਿਲ ਰਿਹਾ ਹੈਗਾ ਜੀ?
ਹੁੰਗਾਰਾ ਬਾਈ ਹੁਣ ਬਹੁਤ ਮਿਲਦਾ।
ਹੁਣ ਮਿਲਦਾ।
ਹਾਂ, ਜਿਵੇਂ ਜਿਵੇਂ ਲੋਕਾਂ ਨੂੰ ਅਸੀਂ ਕੁਆਲਿਟੀ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਗੁੜ ਵਧੀਆ ਪੱਕਾ ਬਣੇ, ਬਿਨਾਂ ਮਿਲਾਵਟ ਦਾ ਆਪਾਂ ਕੁਛ ਕਰਨੀ ਨਹੀਂ, ਪ੍ਰੋਸੈਸਿੰਗ ਸਾਰੀ ਕੁਦਰਤੀ ਹੋ ਗਈ।
ਠੀਕ ਹੈ ਜੀ। ਹਾਂਜੀ। ਹੂੰ।
ਤੇ ਜਿਵੇਂ ਜਿਵੇਂ ਲੋਕਾਂ ਦੇ ਗੁੜ ਪਹੁੰਚਦਾ, ਉਵੇਂ ਉਵੇਂ ਮੰਗ ਵਧੀਆ ਤੇ ਵਧੀਆ ਹੁੰਗਾਰਾ ਜੀ।
ਹਾਂਜੀ। ਠੀਕ ਆ ਬਾਈ। ਇੱਕ ਬਾਈ ਹੋਰ ਗੱਲ ਯਾਦ ਆ ਗਈ, ਚਲੋ ਆਪਣੇ ਜਿਵੇਂ ਮੁਕਤਸਰ ਏਰੀਏ ਦੇ ਘੁਲਾੜੇ ਹੈਗੇ ਆ, ਆਮ ਲੋਕਾਂ ਦਾ ਕਹਿਣਾ ਵੀ ਆਪਣੇ ਏਰੀਏ ਦਾ ਗੁੜ ਆ ਜਿਹੜਾ ਉਹ ਥੋੜ੍ਹਾ ਜਿਹਾ ਖਾਰਾ ਨਿਕਲਦਾ ਹੈਗਾ।
ਹਾਂਜੀ,
ਇਸ ਬਾਰੇ ਥੋੜ੍ਹਾ ਜਿਹਾ ਡਿਟੇਲ ਨਾਲ ਦੱਸਿਓ ਵੀ ਕਿਹੜੀ ਵੈਰਾਈਟੀ ਦਾ ਗੁੜ ਕਢਾਉਣਾ ਚਾਹੀਦਾ ਜਿਹੜਾ ਮਿੱਠਾ ਬਣੇ, ਜਾਂ ਕਿਹੜੇ ਸਮੇਂ ਕਢਵਾਉਣਾ ਚਾਹੀਦਾ, ਜਾਂ ਜਿਹੜੇ ਬੰਦੇ ਗੰਨੇ ਦੀ ਖੇਤੀ ਕਰਦੇ ਉਹਨਾਂ ਨੂੰ ਕੀ ਕੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜਿਹਦੇ ਨਾਲ ਖਾਰਾਪਣ ਨਾ ਆਵੇ ਗੁੜ ਦੇ ਵਿੱਚ।
ਠੀਕ ਹੈ। ਹਾਂ ਬਾਈ, ਖਾਰਾਪਣ ਆਪਣੀ ਥੱਲੇ ਜੋ ਵਾਟਰ ਲੈਵਲ ਉੱਚਾ ਤੇ ਪਾਣੀ 'ਚ ਸ਼ੋਰਾ, ਖਾਰਾਪਣ ਹੈਗਾ।
ਹੂੰ। ਹਾਂਜੀ ਹਾਂਜੀ।
ਤੇ ਧਿਆਨ ਤਾਂ ਇਹੀ ਹੈ ਵੀ ਇੱਕ ਤਾਂ ਯੂਰੀਆ ਨਾ ਵਰਤੋ, ਦੂਜੀ ਗੱਲ ਹੈ ਵੀ ਪਾਣੀ ਜਿਹੜਾ ਨਹਿਰੀ ਲੱਗ ਜੇ, ਤੇ ਤੀਜੀ ਗੱਲ ਹੈ ਵੈਰਾਈਟੀਆਂ ਹਰ ਇੱਕ ਖੇਤ ਦੀਆਂ।
ਠੀਕ ਹੈ ਜੀ। ਹੂੰ।
ਮੈਂ ਤਾਂ ਦੇਖਿਆ ਬਾਈ, ਮੈਨੂੰ ਜਿਵੇਂ 5 ਕੁ ਸਾਲ ਦਾ ਤਜਰਬਾ, ਐਵੇਂ ਮੈਂ ਕਹਾਂ ਵੀ ਮੈਂ ਕੋਈ ਗੰਨੇ ਦਾ ਬਾਹਲਾ ਮਾਹਰ ਵੀ ਨਹੀਂ, ਪਰ ਮੇਰੇ ਮੁਤਾਬਕ ਮੈਂ ਪਹਿਲਾਂ 92 ਵੈਰਾਈਟੀ ਲਾਈ, ਉਹ ਮੇਰੇ ਖੇਤ 'ਚ ਖਾਰੀ ਸੀ।
ਹਾਂਜੀ। ਠੀਕ ਹੈ। ਹਾਂਜੀ।
ਤੇ ਮੇਰੇ ਮਿੱਤਰ ਨੇ 85 ਲਾਈ, ਉਹਦੇ ਖੇਤ 'ਚ 85 ਖਾਰਾ ਸੀ।
ਠੀਕ ਹੈ ਜੀ।
ਮੇਰੇ ਖੇਤ 'ਚ ਹੁਣ 118 ਬਹੁਤ ਵਧੀਆ ਬਣੀ ਜਾਂਦਾ।
ਹਾਂਜੀ।
ਤੇ ਮੈਂ ਤਾਂ ਕਹਿੰਦਾ ਵੀ ਜੇ ਆਪਣੇ ਏਰੀਏ 'ਚ ਗੰਨਾ ਲਾਉਣਾ ਨਾ, ਦੋ ਤਿੰਨ ਵੈਰਾਈਟੀਆਂ ਲਾ ਲਓ,
ਹੂੰ।
ਕੋਈ ਇੱਕ ਦੋ ਇੱਕ ਦੀ ਸੂਟ ਵਿੱਚੋਂ ਸੂਟ ਆ ਜਾਂਦੀ ਹੈ।
ਹਾਂ, ਜ਼ਮੀਨ ਦੇ ਹਿਸਾਬ ਨਾਲ।
ਤੇ ਹਾਂ, ਜ਼ਮੀਨ ਦੇ। ਬਾਕੀ ਦੂਜੀ ਗੱਲ ਹੈ ਵੀ ਜੇ ਆਪਾਂ 99 ਵੈਰਾਈਟੀ ਲਾਉਣੀ ਹੈ, ਉਹ ਥੋੜ੍ਹਾ ਅਗੇਤਾ ਬਣ ਜਾਂਦਾ।
ਹੂੰ।
ਤੇ 85 ਜਿਹੜਾ ਅੱਜ ਕੱਲ੍ਹ ਮਾਰਚ ਤੱਕ ਹੁੰਦਾ ਗੁੜ ਕਢਵਾਉਣ ਵਾਸਤੇ, ਤੇ 18 ਜਿਹੜਾ ਉਹ ਦਰਮਿਆਨੀ ਜਿਹੀ ਵੈਰਾਈਟੀ ਹੈ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ। ਦਰਮਿਆਨੀ ਵੈਰਾਈਟੀ ਆ ਗਈ।
ਹਾਂਜੀ
ਠੀਕ ਹੈ ਬਾਈ। ਚਲੋ ਬਾਈ ਆਪਣਾ ਗੁੜ ਵੀ ਦਿਖਾ ਦਈਏ ਕਿਵੇਂ ਕੱਢਦੇ ਹੋ ਹਨਾ, ਕਿੱਥੋਂ ਸਟਾਰਟਿੰਗ ਹੁੰਦੀ ਹੈ, ਸਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਦਾ ਪ੍ਰੋਸੈਸ ਦੱਸ ਦਿਓ।
ਹਾਂਜੀ ਹਾਂਜੀ, ਆ ਜਾਓ ਬਾਈ, ਆ ਜਾਓ।
ਕਿਉਂਕਿ ਜਿਨ੍ਹਾਂ ਨੇ ਘੁਲਾੜੇ ਨਹੀਂ ਦੇਖੇ ਹਜੇ ਤੱਕ, ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਨ੍ਹਾਂ ਨੂੰ ਨਹੀਂ ਪਤਾ ਹਨਾ ਵੀ ਗੁੜ ਕਿਵੇਂ ਬਣਦਾ, ਅੱਜ ਵੀਡੀਓ ਦੇ ਵਿੱਚ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ ਜੀ ਵੀ ਕਿੱਥੋਂ ਸ਼ੁਰੂਆਤ ਹੁੰਦੀ ਹੈ। ਜਿਵੇਂ ਆਹ ਗੰਨਾ ਦੇਖ ਲਓ ਤੁਸੀਂ ਹਨਾ, ਇੱਥੇ ਟਰਾਲੀਆਂ ਦੇ ਵਿੱਚ ਇੱਦਾਂ ਗੰਨਾ ਕਿਸਾਨ ਭਰਾ ਆਪਣੇ ਲੈ ਕੇ ਆਉਂਦੇ ਹੈਗੇ ਆ। ਤੇ ਦੱਸਿਓ ਬਾਈ ਇਸ ਤੋਂ ਬਾਅਦ ਕਿਵੇਂ ਫਿਰ ਸ਼ੁਰੂ।
ਇਹ ਬਾਈ ਘਲਾੜਾ ਆ ਗਿਆ, ਇਹਨੂੰ ਕ੍ਰਸ਼ਰ ਕਹਿੰਦੇ ਆ।
ਹਾਂਜੀ।
ਪਹਿਲਾਂ ਤਾਂ ਜਿਵੇਂ ਚੱਲਦੇ ਸੀ ਵੇਲਣੇ, ਖੜਾ ਘਲਾੜਾ, ਇਹ ਹੁਣ ਕ੍ਰਸ਼ਰ ਆ ਗਿਆ।
ਠੀਕ ਹੈ ਜੀ। ਹਾਂਜੀ।
ਇਹਦੀ ਇੱਕ ਖਾਸੀਅਤ ਇਹ ਆ ਵੀ ਕੰਮ ਜ਼ਿਆਦਾ ਕਰਦਾ।
ਠੀਕ ਹੈ ਬਾਈ। ਹਾਂਜੀ।
ਤੇ ਦੇਖੋ ਜਿਹੜੀ ਉਹ ਖੋਈ ਨਿਕਲਦੀ ਹੈ, ਜਿਹੜਾ ਵੇਲਣਾ ਹੁੰਦਾ, ਉਹ ਕੀ ਕਰਦਾ, ਉਹਦੇ 'ਚ 60% ਕੁਆਂਟਲ ਚੋਂ ਰਸ ਨਿਕਲਣਾ।
ਹਾਂਜੀ। ਠੀਕ ਹੈ ਜੀ।
ਇਹਦੀ ਰਿਕਵਰੀ ਜ਼ਿਆਦਾ ਹੈ, ਇਹ ਰਸ ਉਧਰ ਨਹੀਂ ਜਾਣ ਦਿੰਦਾ, ਇਹ 70% ਰਿਕਵਰੀ ਕਰ ਦਿੰਦਾ।
ਠੀਕ ਹੈ ਜੀ।
ਤੇ ਇਹ ਮੋਟਰ ਤੇ ਚੱਲਦਾ ਬਾਈ।
ਇਹਦਾ ਬਾਈ ਇੰਜਨ ਉਂਜਨ ਫਿਰ ਕਿਹੜੇ ਤੇ ਚੱਲਦਾ?
ਪਹਿਲਾਂ ਇੰਜਨ ਸੀਗਾ ਆਪਣਾ ਪਿਆ ਉਧਰ।
ਹਾਂਜੀ।
ਤੇ ਹੁਣ ਬਿਜਲੀ ਕਨੈਕਸ਼ਨ ਲੈ ਲਿਆ, ਹੁਣ ਮੋਟਰ ਤੇ ਚੱਲਦਾ।
ਕਿੰਨੇ ਦੀ ਮੋਟਰ ਹੈ ਜੀ ਇਹਦੇ ਤੇ?
ਇਹਦੇ ਤੇ 15 ਦੀ ਮੋਟਰ ਹੈ ਜੀ।
15 ਦੀ, ਠੀਕ ਹੈ ਬਾਈ। ਉਸ ਤੋਂ ਬਾਅਦ?
ਉਸ ਤੋਂ ਬਾਅਦ ਆ ਰਸ ਆ ਗਿਆ ਇੱਥੇ।
ਹਾਂਜੀ। ਇਸ ਤੋਂ ਬਾਅਦ ਇਹ ਡਿੱਗੀਆਂ ਬਣੀਆਂ ਹੋਈਆਂ ਜੀ ਪੱਕੀਆਂ ਹਨਾ, ਵਧੀਆ ਸਾਫ਼ ਸਫਾਈ ਹੈਗੀ ਆ। ਤੇ ਇੱਥੇ ਦੋ ਡਿੱਗੀਆਂ ਦੇ ਵਿੱਚ ਬਾਈ ਰਸ ਆ ਜਾਂਦਾ ਹਨਾ?
ਹਾਂਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਾਂ ਅੰਦਰ ਵੀ ਦੇਖ ਲੈਂਦੇ ਹਾਂ, ਆਜੋ।
ਹਾਂਜੀ, ਆਜੋ, ਤੁਹਾਨੂੰ ਅੰਦਰ ਹੀ ਦਿਖਾਉਣੇ ਆ। ਬਾਈ ਹੋਰਾਂ ਨੇ ਤੁਸੀਂ ਦੇਖੋ ਜੀ, ਇੱਥੇ ਪੂਰਾ ਪ੍ਰੋਪਰ ਸੇਫਟੀ ਦਾ ਜਿੰਨਾ ਧਿਆਨ ਰੱਖਿਆ ਹੈਗਾ ਹਨਾ, ਆਮ ਤੌਰ ਤੇ ਇਹਨਾਂ ਘਲਾੜਿਆਂ ਦੇ ਤੁਸੀਂ ਨਹੀਂ ਦੇਖਿਆ ਹੋਣਾ। ਪੂਰਾ ਸਾਫ਼ ਸਫਾਈ ਦਾ, ਕਿਤੇ ਵੀ ਤੁਹਾਨੂੰ ਦੇਖ ਲਓ ਮੱਖੀ ਮੱਛਰ ਨਹੀਂ ਦਿਸੂਗਾ। ਇਹਦਾ ਬਾਈ ਕੀ ਕਾਰਨ ਹੈਗਾ, ਤੁਸੀਂ ਜਿਹੜਾ ਪ੍ਰਬੰਧ ਇੰਨਾ ਵਧੀਆ ਕੀਤਾ ਹੋਇਆ, ਜਿਵੇਂ ਜਾਲੀ ਜੂਲੀ ਲਾਈ ਆ ਹਨਾ?
ਕਿ ਬਾਈ ਜਿਵੇਂ ਅੱਜ ਕੱਲ੍ਹ ਨਾ ਆਪਾਂ ਨੂੰ ਵੀ ਚਲੋ ਹੁੰਦਾ ਵੀ ਆਪਾਂ ਚੰਗਾ ਖਾਈਏ, ਤੇ ਲੋਕ ਵੀ ਅਵੇਅਰ ਹੈ ਤੇ ਲੋਕਾਂ ਦੀ ਚੁਆਇਸ ਵੀ ਹੁੰਦੀ ਹੈ ਵੀ ਯਾਰ ਸਾਫ਼ ਸੁਥਰਾ ਜਿਹੜਾ ਆਪ ਖਾਣਾ ਘਰੇ, ਸਾਲ ਭਰ ਗੰਨਾ ਖੇਤ ਦਾ, ਤੇ ਉਹ 'ਤੇ ਮਿਹਨਤ ਲੱਗਦੀ ਹੈ ਵੀ ਚੰਗੇ ਥਾਂ 'ਤੇ ਬਣੇ ਤੇ ਸਫਾਈ ਨਾਲ ਬਣੇ, ਤਾਂ ਹੀ ਆਪਾਂ ਲਾਇਆ ਸਾਰਾ।
ਹੂੰ। ਹਾਂਜੀ। ਹੂੰ। ਠੀਕ ਹੈ ਜੀ। ਆਹ ਦੱਸਿਓ ਜੀ ਹੁਣ ਇਸ ਤੋਂ ਬਾਅਦ।
ਤੇ ਉਸ ਤੋਂ ਬਾਅਦ ਬਾਈ ਇੱਥੇ ਰਸ ਆ ਗਿਆ, ਇੱਥੇ ਗਰਮ, ਹਲਕਾ ਜਿਹਾ ਗਰਮ ਹੋ ਜਾਂਦਾ ਆ, ਫਿਰ ਇਸ ਤੋਂ ਬਾਅਦ ਇੱਥੇ ਆ ਜਾਂਦਾ, ਇੱਥੇ ਉਹਦੀ ਮੈਲ ਉਤਰ ਜਾਂਦੀ ਹੈ।
ਹਾਂਜੀ। ਠੀਕ ਹੈ ਜੀ। ਇਹ 2 ਨੰਬਰ ਵਾਲਾ ਕੜਾਹਾ ਆ ਗਿਆ।
2 ਨੰਬਰ ਵਾਲਾ ਸਾਫ਼ ਹੋ ਗਿਆ ਇੱਥੇ।
ਠੀਕ ਹੈ ਜੀ।
ਉਸ ਤੋਂ ਬਾਅਦ ਲਾਸਟ ਤੇ ਉੱਥੇ ਰਸ ਪਹੁੰਚ ਜਾਂਦਾ ਜੀ,
ਠੀਕ ਹੈ, ਇੱਥੇ ਪੂਰਾ ਜਿਹੜਾ ਕੱਢਦਾ ਹੈਗਾ ਰਸ ਹੈ ਨਾ।
ਉੱਥੇ ਪੱਕ ਜਾਣਾ, ਉੱਥੇ ਕੱਢ ਜਾਣਾ।
ਇੱਕ ਬਈ ਆਮ ਤੌਰ ਤੇ ਨਾ ਵੀਡੀਓ ਜਦੋਂ ਘਲਾੜਿਆਂ ਦੇ ਆਉਂਦਾ, ਲੋਕ ਕਹਿੰਦੇ ਹੁੰਦੇ ਯਾਰ ਰਸ ਤਾਂ ਕਾਲਾ ਕਾਲਾ ਹੁੰਦਾ, ਊਂ ਰਸ ਸਾਫ਼ ਹੁੰਦਾ ਜਿਹੜਾ ਆਪਾਂ ਪੀਂਦੇ ਆ। ਵੀ ਇਹ ਦੱਸਿਓ ਜਿਹੜੀ ਇੱਥੇ ਮੈਲ ਸਾਰੀ ਉਹ ਨਿਕਲ ਜਾਂਦੀ ਹੈ, ਕੀ ਪ੍ਰੋਸੈਸ ਹੁੰਦਾ ਇੱਥੇ, ਕਿਵੇਂ ਮੈਲ ਕੱਢਦੇ ਹੋ?
ਬਾਈ ਕਾਲਾ ਤਾਂ ਹੁੰਦਾ ਇਹ ਕਿਉਂਕਿ ਗੰਨਾ ਜਿਹੜਾ ਆਪਾਂ ਟਣਾਂ ਦੇ ਹਿਸਾਬ ਨਾਲ ਪੀੜਨਾ, ਉਹ ਧੋਤਾ ਤਾਂ ਜਾਂਦਾ ਨਹੀਂ, ਪਰ ਨਾਲ ਦੀ ਨਾਲ ਜਿਹੜੀ ਆਪਾਂ ਭਿੰਡੀ ਦਾ ਪਾਣੀ ਪੈ ਰਿਹਾ, ਆਹ ਦੇਖੋ ਭਿੰਡੀ ਹੈ ਇਹ।
ਹਾਂਜੀ। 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 ਠੀਕ ਹੈ ਜੀ।
ਇਹੋ ਜਿਹੀ ਚੀਜ਼ ਹੈ ਵੀ ਤੁਸੀਂ ਇਹ 'ਚ ਬੁੱਕ ਭਰ ਕੇ ਮਿੱਟੀ ਸੁੱਟ ਦਿਓ, ਇਹਨੇ ਉਹ ਵੀ ਇਕੱਠੀ ਕਰ ਲੈਣੀ ਹੈ।
ਹਾਂਜੀ। ਆਹ ਦੇਖੋ ਬਈ ਭਿੰਡੀ ਦਾ ਪਾਣੀ ਹੈ।
ਇਸੇ ਨਾਲ ਹੀ ਇਹਨੇ ਸਾਫ਼ ਹੋਣਾ, ਕੋਈ ਕੈਮੀਕਲ ਨਹੀਂ।
ਇਹ ਭਿੰਡੀ ਦੀ ਲੇਸ ਜੀ ਹੁੰਦੀ ਹੈ ਪਾਣੀ ਹੈ ਨਾ।
ਹਾਂ, ਭਿੰਡੀ ਨੂੰ ਕੁੱਟ ਕੇ ਪੌਦੇ ਨੂੰ ਸਾਰੇ ਨੂੰ, ਇਹਨੂੰ ਸੁਖਲਾਈ ਬੋਲਦੇ ਆ, ਜੰਗਲੀ ਭਿੰਡੀ ਕਹਿ ਲਓ, ਸੁਖਲਾਈ ਕਹਿ ਲਓ, ਤੇ ਉਹਨੂੰ ਕੁੱਟ ਕੇ ਉਹਦੀ ਲੇਸ ਬਣ ਜਾਂਦੀ ਹੈ ਤੇ ਉਹਦੇ ਨਾਲ ਮੈਲ ਉਤਰਦੀ ਆ, ਕੋਈ ਕੈਮੀਕਲ ਨਹੀਂ ਪਾਉਂਦੇ।
ਠੀਕ ਹੈ ਜੀ। ਸੁਖਲਾਈ ਭਿੰਡੀ। ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਗਮੀਤ ਬਾਈ ਇੱਥੇ ਆ ਜਾਣਾ, ਜਦੋਂ ਉਹ ਹਜੇ ਪੱਕਿਆ ਨਹੀਂ, ਇਹ ਜਦੋਂ ਪੱਕ ਕੇ ਇੱਥੇ ਆ ਗਿਆ।
ਠੀਕ ਹੈ। ਹਾਂਜੀ। ਹਾਂਜੀ।
ਦੂਜੀ ਗੱਲ ਤੁਹਾਨੂੰ ਇੱਕ ਚੀਜ਼ ਇਹ ਵਿਖਾਉਣਾ ਵੀ ਆਹ ਇੱਧਰ ਮਾੜਾ ਜਿਹਾ ਧਿਆਨ ਮਾਰੋ, ਜਦੋਂ ਗੁੜ ਪੱਕ ਜਾਂਦਾ, ਜਿਹੜਾ ਗੁੜ ਸਾਲ ਭਰ ਰਹਿਣਾ, ਉਹਦੀ ਪੇਸੀ ਪ੍ਰੋਪਰ ਨਹੀਂ ਪੈ ਸਕਦੀ।
ਹਾਂਜੀ। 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 ਅੱਛਾ ਜੀ।
ਕਾਰਨ ਇਹ ਆ ਵੀ ਉੱਥੇ ਟਾਈਮ ਨਹੀਂ ਹੁੰਦਾ ਸਾਡੇ ਕੋਲੇ ਕੱਢਣ ਦਾ, ਵੀ ਜਿਹੜੇ ਸੋਹਣੀਆਂ ਪੇਸੀਆਂ ਆਉਂਦੀਆਂ ਨਾ, ਜਾਂ ਤਾਂ ਉਹ ਖੰਡ ਵਾਲੀਆਂ ਹੋਣਗੀਆਂ ਤੇ ਜਾਂ ਉਹ ਕੱਚਾ ਹੋਊਗਾ, ਕਿਉਂਕਿ ਇੱਥੇ ਸਾਡੇ ਕੋਲੇ ਟਾਈਮ ਹੀ ਨਹੀਂ ਵੀ ਉਹਦੀ ਪੇਸੀ ਬਣਾ ਲਈਏ।
ਹੂੰ। ਹਾਂਜੀ। ਠੀਕ ਹੈ ਜੀ। ਕੱਚਾ ਗੁੜ ਹੋਊਗਾ ਜੀ। ਅੱਛਾ ਜੀ।
ਅਸੀਂ ਕੁਆਲਿਟੀ ਮਗਰ ਜਾਣਾ, ਅਸੀਂ ਪੇਸੀ ਤੋਂ ਕੀ ਲੈਣਾ, ਤੋੜ ਕੇ ਹੀ ਖਾਣਾ।
ਹਾਂਜੀ।
ਤੇ ਆਹ ਦੇਖੋ ਕੁਆਲਿਟੀ ਗੁੜ ਦੀ ਜਿਵੇਂ ਇਹਦੇ 'ਚ ਜਿਹੜੀ ਕੁਆਲਿਟੀ ਹੁੰਦੀ ਹੈ ਬਾਈ, ਇੱਕ ਤਾਂ ਗੰਨੇ ਦੀ ਵੈਰਾਈਟੀ ਤੇ ਨਿਰਭਰ ਕਰਦੀ ਹੈ।
ਹਾਂਜੀ।
ਇੱਕ ਕ੍ਰਿਸਟਲ ਬਣ ਜਾਣਗੇ ਜਿਹੜਾ ਸਹੀ ਗੁੜ ਹੁੰਦਾ ਨਾ।
ਠੀਕ ਹੈ ਜੀ, ਜਿਹੜਾ ਪੱਕਿਆ ਹੋਊਗਾ ਗੁੜ।
ਕ੍ਰਿਸਟਲ ਬਣਦੇ ਆ ਵਿੱਚੋਂ, ਜਿਹੜਾ ਪੱਕਿਆ ਗੁੜ ਹੋਊਗਾ।
ਠੀਕ ਹੈ ਜੀ।
ਤੇ ਜਿਹੜਾ ਕੱਚਾ ਹੁੰਦਾ ਉਹ ਜੜ੍ਹਾਂ ਨਾਲ ਵੀ ਲੱਗਦਾ ਤੇ ਲੇਸਦਾਰ ਹੁੰਦਾ।
ਇੱਕ ਬਈ ਜਿਵੇਂ ਇਹ ਆਪਾਂ ਰੰਗ ਦੇਖ ਰਹੇ ਹਾਂ, ਗੁੜ ਦਾ ਰੰਗ ਥੋੜ੍ਹਾ ਜਿਹਾ ਚਿੱਟੇਪਨ 'ਚ ਆ ਹਨਾ, ਜ਼ਿਆਦਾ ਗੂੜਾ ਨੀਗਾ। ਇਹ ਵੈਰਾਈਟੀਆਂ ਤੇ ਡਿਪੈਂਡ ਹੁੰਦਾ ਜਾਂ ਬਣਾਈ ਤੇ ਡਿਪੈਂਡ ਹੁੰਦਾ ਰੰਗ?
ਨਹੀਂ ਬਾਈ, ਇਹ ਵੈਰਾਈਟੀ ਤੇ ਨਿਰਭਰ ਹੈ। ਇਹ ਮੇਰੇ ਖਿਆਲ ਹੈ 9903 ਦਾ।
ਹਾਂਜੀ।
ਇਹ ਹਲਕਾ ਜਿਹਾ ਗੁਲਾਬੀ ਜਿਹੀ ਭਾਅ ਮਾਰਦਾ।
ਠੀਕ ਹੈ ਜੀ।
ਤੇ ਜਿਹੜਾ 85 ਦਾ ਉਹਦਾ ਅਲੱਗ ਜਿਹਾ ਰੰਗ ਹੈ, ਚਿੱਟਾ ਜਿਹਾ। ਜਿਹੜਾ ਮੇਰੇ ਕੋਲ 118 ਉਹ ਲਾਲੀ ਜਿਹਾ ਆਉਂਦਾ। ਇਹ ਵੈਰਾਈਟੀ ਦਾ ਜੀ ਅੱਡੋ ਅੱਡ।
ਠੀਕ ਹੈ ਜੀ। ਜਿਹੜਾ ਗੁੜ ਬਈ ਟਰਾਲੀਆਂ ਵਾਲੇ ਵੇਚਦੇ ਫਿਰਦੇ ਹੁੰਦੇ ਆ, ਗੂੜਾ ਲਾਲ ਰੰਗ ਦਾ ਹੁੰਦਾ।
ਹਾਂਜੀ।
ਉਹ ਗੁੜ 'ਚ ਫਿਰ ਕਲਰ ਪਾਉਂਦੇ ਆ ਉਹ ਜਾਂ ਕਲਰ ਹੁੰਦਾ।
ਬਿਲਕੁਲ ਬਾਈ, ਬਿਲਕੁਲ। ਕਲਰ ਪਾਉਂਦਾ, ਸੈਫੋਲਾਈਟ ਪੈਂਦਾ, ਇੱਕ ਰੰਗ ਘਾਟ ਵੀ ਪੈਂਦਾ।
ਹਾਂਜੀ। ਠੀਕ ਹੈ ਜੀ।
ਚਾਰ ਤਰ੍ਹਾਂ ਦੇ ਕਲਰ ਪਾਉਂਦੇ ਆ, ਕੈਮੀਕਲ ਪਾਉਂਦੇ ਆ ਉਹ।
ਕੈਮੀਕਲ ਪਾਉਂਦੇ ਆ। ਹੂੰ।
ਹਾਂਜੀ।
ਉਹ ਗੁੜ ਕੱਚਾ ਵੀ ਹੁੰਦਾ ਹਨਾ?
ਕੱਚਾ ਬਾਈ ਅਸੀਂ ਬਣਾਉਣਾ ਕੁਆਂਟਲ 'ਚੋਂ 10 ਕਿੱਲੋ, ਉਹਨਾਂ ਨੇ ਬਣਾਉਣਾ 15 ਤੋਂ 18 ਕਿੱਲੋ, ਇੰਨਾ ਕੁ ਫਰਕ ਹੈ।
ਹੂੰ। ਠੀਕ ਹੈ ਜੀ। ਜਿਹੜਾ ਬਾਈ ਜੀ ਚਾਹ ਪਾੜਦੀ ਹੈ ਗੁੜ ਪਾਉਣ ਨਾਲ, ਇਹਦਾ ਕੀ ਕਾਰਨ ਹੁੰਦਾ?
ਇਹ ਬਾਈ ਕੁਛ ਤਾਂ ਜਿਵੇਂ ਕੈਮੀਕਲ ਹੋ ਗਏ, ਵੱਡਾ ਰੀਜਨ, ਪਰ ਦੂਜੇ ਨਾਲ ਦੀ ਨਾਲ ਪੀਐਚ ਲੈਵਲ ਹੁੰਦਾ, ਪੀਐਚ ਗੰਨੇ 'ਚ, ਉਹਦੇ ਨਾਲ ਵੀ ਪੀਐਚ ਜੇ ਨਹੀਂ ਮੇਨਟੇਨ, ਭਾਵੇਂ ਤੁਸੀਂ ਉਹਨੂੰ ਔਰਗੈਨਿਕਲੀ ਬਣਾ ਲਓ, ਕੁਦਰਤੀ ਬਣਾ ਲਓ, ਤਾਂ ਵੀ ਚਾਹ ਪਾੜਦੀ ਹੈ।
ਹਾਂਜੀ। ਹੂੰ। ਹਾਂਜੀ। ਹਾਂਜੀ।
ਅਤੇ ਕੁਛ ਵੈਰਾਈਟੀਆਂ ਜਿਵੇਂ 238 ਹੈ, ਉਹਨਾਂ ਦਾ ਕਰੈਕਟਰ ਹੀ ਇਹੋ ਜਿਹਾ ਵੀ ਥੋੜ੍ਹਾ ਜਿਹਾ ਖਟਾਸ ਵਾਲਾ ਬਣਨਾ ਅਤੇ ਉਹਦੀ ਚਾਹ ਫਟੂਗੀ ਫਟੂਗੀ।
ਠੀਕ ਹੈ ਜੀ। ਹਾਂਜੀ। ਫਟੂਗੀ ਫਟੂਗੀ।
ਹਾਂਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਸਾਰਾ ਤੁਸੀਂ ਪ੍ਰੋਸੈਸ ਦੇਖਿਆ ਹੈਗਾ ਘਲਾੜੇ ਦਾ ਹਨਾ। ਜੇ ਕਿਸੇ ਭਰਾ ਨੇ ਆਪਣੇ ਗੰਨੇ ਤੋਂ ਗੁੜ ਕਢਵਾਉਣਾ ਹੈਗਾ ਤਾਂ ਬਾਈ ਹੋਰਾਂ ਕੋਲੇ ਪਹੁੰਚ ਸਕਦੇ ਹੋ। ਇਹਦੀ ਬਾਈ ਫਿਰ ਕੀ ਲੇਬਰ ਹੁੰਦੀ ਆ ਕੁਆਂਟਲ ਗੁੜ ਦੀ? ਕੀ
2000 ਰੁਪਈਆ ਲੈਂਦੇ ਆ ਬਾਈ ਜੀ ਕੁਆਂਟਲ ਗੁੜ ਦਾ।
ਗੁੜ ਜਦੋਂ ਕੁਆਂਟਲ ਕੱਢ ਤਾ ਉਹਦਾ 2000 ਲੈਣਾ।
ਹਾਂ, ਬਾਕੀ ਸਾਰੀ ਲੇਬਰ ਆਪਣੀ ਹੋ ਗਈ ਇਹਦੇ 'ਚ, ਅਤੇ ਜਿਹਦਾ ਗੰਨਾ ਆਉਂਦਾ ਉਹਨੇ ਸਾਨੂੰ ਇੱਥੇ ਲਾਹ ਕੇ ਦੇਣਾ ਅਤੇ ਬਾਕੀ ਸਾਰਾ ਕੰਮ ਸਾਡਾ।
ਠੀਕ ਹੈ ਜੀ। ਹਾਂਜੀ। ਬਸ ਗੰਨਾ ਤੁਸੀਂ ਆਪ ਹੀ ਲਾਉਣਾ ਮਸ਼ੀਨ 'ਚ ਹੈ ਨਾ ਸਾਰਾ?
ਆਪ ਹੀ ਲਾਉਣਾ, ਆਪ ਹੀ ਸਾਡੀ ਜੋ ਵੀ ਭਿੰਡੀ ਹੋਲ ਬਾਲਣ ਹੋ ਗਿਆ ਜਾਂ ਕੁਛ ਵੀ ਹੈ, ਲਾਈਟ, ਪਾਣੀ, ਤੇਲ ਜੋ ਵੀ ਵਿੱਚ ਪੈਣਾ ਉਹ ਸਾਡਾ।
ਹਾਂਜੀ। ਠੀਕ ਹੈ ਜੀ। ਗੰਨਾ ਚਾਹੇ ਜਿੰਨਾ ਮਰਜ਼ੀ ਹੋਵੇ, ਗੁੜ ਕੁਆਂਟਲ ਦਾ 2000 ਲੈਣਾ ਤੁਸੀਂ।
ਹਾਂ, ਆਪਾਂ ਗੁੜ ਤੋਲ ਕੇ ਰੇਟ ਹੋ ਜਾਣਾ ਜੀ ਉਹਦਾ।
ਠੀਕ ਹੈ ਜੀ। ਚਲੋ ਆਪਾਂ ਹੁਣ ਤੁਹਾਡਾ ਆਊਟਲੈਟ ਵੀ ਦੇਖੀਏ ਹੈ ਨਾ, ਕਿਉਂਕਿ ਜਿਹੜਾ ਸਮਾਨ ਬਣਾਉਣਾ ਹੈਗਾ, ਪ੍ਰੋਸੈਸਿੰਗ ਕਰਨੀ, ਇਹ ਬਹੁਤ ਬੰਦੇ ਕਰ ਸਕਦੇ ਆ ਹੈ ਨਾ, ਪਰ ਉਸ ਤੋਂ ਅੱਗੇ ਆ ਜਾਂਦੀ ਹੈ ਮਾਰਕੀਟਿੰਗ। ਮਾਰਕੀਟਿੰਗ ਵੱਡੀ ਗੱਲ ਹੁੰਦੀ ਆ ਅਤੇ ਬਾਈ ਹੋਰਾਂ ਨੇ ਆਪਣੀ ਮਾਰਕੀਟ ਆਪ ਬਣਾਈ ਹੋਈ ਆ। ਅਤੇ ਆਜੋ ਬਾਈ, ਦਿਖਾ ਦਿਓ ਫਿਰ ਆਪਣੀ ਆਊਟਲੈਟ ਵੀ।
ਉਹ ਤੋਂ ਪਹਿਲਾਂ ਆਪਾਂ ਆਪਣੇ ਕੋਹਲੂ ਵੀ ਦੇਖ ਲਈਏ।
ਹਾਂਜੀ ਹਾਂਜੀ। ਨਾਲ ਇਹਨਾਂ ਨੇ ਇੱਕ ਹੋਰ ਨਵੇਂ ਕੰਮ ਸ਼ੁਰੂ ਕੀਤੇ ਹੈਗੇ ਨੇ ਇਹਦੇ ਨਾਲ ਨਾਲ। ਹਾਂਜੀ।
ਇਹ ਐਕਸਪੈਲਰ ਹੈ ਬਾਈ ਆਪਣਾ, ਜਿਹਨੂੰ ਕੋਹਲੂ ਕਹਿ ਦਿੰਦੇ ਆ ਜਾਂ ਕੱਚੀ ਘਾਣੀ ਵਾਲਾ ਕਹਿ ਦਿੰਦੇ ਆ, ਪਰ ਇਹ ਕੱਚੀ ਘਾਣੀ ਹੁੰਦੀ ਨਹੀਂ ਐਕਚੁਅਲੀ।
ਠੀਕ ਹੈ ਜੀ। ਸਰ੍ਹੋਂ ਦਾ ਤੇਲ ਕੱਢਣ ਦੇ ਲਈ। ਠੀਕ ਹੈ ਜੀ।
ਅਸਲ ਕੱਚੀ ਘਾਣੀ ਆਹ ਹੁੰਦਾ ਜਿਹੜਾ ਪਿਓਰ ਕੱਚੀ ਘਾਣੀ ਹੈ।
ਠੀਕ ਹੈ ਜੀ।
ਇਹ ਜਿਵੇਂ ਪਹਿਲਾਂ ਨਹੀਂ ਹੁੰਦਾ ਸੀ ਚੱਲਦਾ ਲੱਕੜ ਵਾਲਾ, ਜਿਵੇਂ ਬਲਦਾਂ ਵਾਲਾ ਹੁੰਦਾ ਸੀ, ਉਹ ਚੀਜ਼ ਹੈ ਇਹ।
ਲੱਕੜ ਵਾਲਾ ਜੀ। ਠੀਕ ਹੈ ਜੀ।
ਜਿਵੇਂ ਘਰਾਟਾਂ ਵਾਲਾ ਠੰਡਾ ਆਟਾ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ।
ਇਹ ਠੰਡਾ ਤੇਲ ਹੈ ਤੇ ਇਹਦੇ 'ਚ ਨਿਊਟ੍ਰੀਸ਼ਨ ਬਰਨ ਨਹੀਂ ਹੁੰਦਾ।
ਓਕੇ, ਮੱਚਦਾ ਨਹੀਂ ਤੇਲ।
ਮੱਚਦਾ ਨਹੀਂ। ਉਹਦੇ ਵਿੱਚ ਟੈਂਪਰੇਚਰ ਜਦੋਂ ਆਪਾਂ ਤੇਲ ਦਾ ਸਰੋਂ ਕੱਢਦੇ ਹਾਂ ਤੇ 80-85 ਡਿਗਰੀ ਪਹੁੰਚ ਜਾਂਦਾ।
ਹਾਂਜੀ,
ਤੇ ਖਲ ਨੂੰ ਆਪਾਂ ਦੇਖਿਆ ਵੀ ਜਦੋਂ ਜਿਹੜਾ ਵੀ ਭਰਾ ਤੇਲ ਕਢਾਉਂਦਾ, ਉਹ ਖਲ ਆਪਾਂ ਗੱਟੇ 'ਚ ਪਾ ਨਹੀਂ ਸਕਦੇ ਕਿ ਇੰਨੀ ਗਰਮ ਹੁੰਦੀ ਹੈ।
ਗਰਮ ਹੁੰਦੀ ਆ।
ਇਹਦੇ 'ਚ ਠੰਡਾ ਰਹਿਣਾ ਜੀ।
ਠੀਕ ਹੈ ਬਾਈ।
ਤੇ ਇਹਦੀ ਜਿਹੜੀ ਇਹਦੇ 'ਚ ਰਿਕਵਰੀ ਹੈ 22 ਤੋਂ 25 ਕਿਲੋ।
ਅੱਛਾ ਜੀ, ਉਹਦੀ ਜ਼ਿਆਦਾ ਹੁੰਦੀ, ਉਹਦੀ 33 ਕਿਲੋ।
ਕੁਆਂਟਲ, ਉਹਦੀ 33 ਕਿਲੋ ਜੀ। ਹਾਂਜੀ, ਅਸਲੀ ਕੱਚੀ ਘਾਣੀ ਇਹੀ ਹੈ।
ਠੀਕ ਹੈ ਬਾਈ।
ਹਾਂਜੀ।
ਇਹ ਵੀ ਫਿਰ ਤੁਸੀਂ ਬਾਈ ਕਿਰਾਏ ਤੇ ਕੱਢਦੇ ਹੋ ਤੇਲ?
ਕੱਢ ਦਿੰਦੇ ਆ ਬਾਈ, ਪਰ ਇਹਦੀ ਦਿੱਕਤ ਇਹ ਹੈ ਵੀ ਕਪੈਸਿਟੀ ਹੈ ਜਿਹੜੀ ਇਹਦੀ ਇੱਕ ਦਿਨ ਦੀ 1 ਕੁਆਂਟਲ ਹੈ ਸਰੋਂ ਪੀੜਨ ਦੀ, ਉਹਦੀ ਘੰਟੇ ਦੀ 70-80 ਕਿਲੋ।
ਹੂੰ। ਅੱਛਾ ਜੀ।
ਤੇ ਬਹਿਣਾ ਪਊਗਾ ਫਿਰ ਜੇ ਸਾਡੇ ਕੋਲੇ ਲੈ ਆਓ, ਜੇ ਕੁਆਂਟਲ ਸਰੋਂ ਤਾਂ ਸਾਰਾ ਦਿਨ ਹੀ ਲੱਗ ਜਾਣਾ।
ਹਾਂਜੀ। ਤੁਸੀਂ ਇਹਦੇ ਤੋਂ ਤੇਲ ਕੱਢ ਕੇ ਆਪ ਸੇਲ ਵੀ ਕਰਦੇ ਹੋ?
ਆਪਾਂ ਆਪ ਸੇਲ ਕਰਦੇ ਹਾਂ। ਹਾਂਜੀ।
ਇਹਦਾ ਫਿਰ ਕੀ ਰੇਟ ਹੁੰਦਾ ਤੇਲ ਦਾ ਜੀ?
ਇਹ ਬਾਈ 200 ਤੇ 240 ਰੁਪਏ ਕਿਲੋ, ਉਹਦਾ 150 ਰੁਪਏ ਕਿਲੋ।
ਉਹਦਾ ਦੂਜੇ ਦਾ ਜੀ? ਉਹਦਾ 150।
ਹਾਂਜੀ।
ਕਿਉਂਕਿ ਇਹਦੀ ਰਿਕਵਰੀ ਬਹੁਤ ਘੱਟ ਹੈਗੀ ਹੈ ਹਨਾ।
ਰਿਕਵਰੀ ਘੱਟ ਆ ਬਾਈ, ਪਰ ਕੁਆਲਿਟੀ ਦਾ ਤਾਂ ਇਹਦਾ ਕੋਈ ਲੇਖਾ ਜੋਖਾ ਨਹੀਂ ਨਾ, ਕਿਉਂਕਿ ਦੇਸੀ ਘਿਓ ਸਮਝ ਲਓ।
ਹੂੰ। ਲੇਖਾ ਜੋਖਾ ਨਹੀਂ। ਅੱਜ ਕੱਲ੍ਹ ਲੋਕ ਪਸੰਦ ਕਰਦੇ ਇਹ ਚੀਜ਼ਾਂ ਨੂੰ ਹਨਾ।
ਹਾਂਜੀ ਹਾਂਜੀ।
ਜਿਹੜਾ ਬਈ ਕੰਪਨੀਆਂ ਲਿਖਦੀਆਂ ਕੱਚੀ ਘਾਣੀ ਆਮ ਤੇਲ ਦੇ ਉੱਪਰ, ਉਹਦੇ 'ਚ ਹੈ।
ਉਹ ਤਾਂ ਬਾਈ ਫਿਰ ਜੇ ਉਹ ਕੱਚੀ ਘਾਣੀ ਤਾਂ ਆਪਾਂ ਇਹਨੂੰ ਵੀ ਕਹਿ ਦਿੰਦੇ ਆ, ਉਹ ਤਾਂ ਉਹ ਚੀਜ਼ ਹੈ।
ਹਾਂ, ਇਹਨੂੰ ਵੀ ਠੀਕ ਹੈ ਜੀ।
ਹਾਂਜੀ।
ਉਹ ਵੀਡੀਓ 'ਚ ਤਾਂ ਜਿਹੜੀਆਂ ਐਡ ਕਰਦੇ ਉਹ ਤਾਂ ਹਰੀ ਸਰੋਂ ਵੱਢ ਕੇ ਦਿਖਾਉਂਦੇ ਵੀ ਇਹ ਕੱਚੀ ਘਾਣੀ ਹੈ ਨਾ। ਅਸਲ 'ਚ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਕੱਚੀ ਘਾਣੀ ਦਾ ਮਤਲਬ ਕੀ ਆ।
ਹਾਂ। ਹਾਂਜੀ।
ਕੱਚੀ ਘਾਣੀ ਜਿਵੇਂ ਦੋਸਤੋ ਪਹਿਲਾਂ ਬਲਦਾਂ ਵਾਲੇ ਕੋਹਲੂ ਹੁੰਦੇ ਸੀਗੇ, ਲੱਕੜ ਦਾ ਹੁੰਦਾ ਸੀਗਾ, ਉਹਨੂੰ ਕੀ ਕਹਿੰਦੇ ਸੀ ਜਿਹੜਾ ਵਿਚਾਲੇ ਹੁੰਦਾ ਜੀ?
ਉਹਨੂੰ ਮੂੰਗਲੀ ਕਹਿ ਦਿੰਦੇ ਸੀ।
ਮੋਗਲੀ ਕਹਿੰਦੇ ਸੀ ਹਨਾ।
ਉਹ ਆਪਣਾ ਹੁਣ ਕੱਢ ਕੇ ਸਾਫ਼ ਕਰੀ ਜਾਂਦੇ ਆ।
ਉਹ ਕੱਢ ਕੇ ਨਾ ਬਾਈ ਹੁਣ ਇੱਥੋਂ ਰੱਖੀ ਹੋਈ ਆ, ਇੱਥੇ ਹੁੰਦੀ ਆ।
ਇੱਥੇ ਮੂੰਗਲੀ ਲੱਗੀ ਹੁੰਦੀ ਆ ਉਹ, ਤੇ ਆਹ ਦੇਖੋ ਵੀ ਆਹ ਵਿੱਚ ਵੀ ਲੱਕੜ ਹੈ।
ਹਾਂ, ਪਹਿਲਾਂ ਉਹ ਚੀਜ਼ ਨੂੰ ਬਲਦ ਘੁਮਾਉਂਦੇ ਸੀ, ਹੁਣ ਚਲੋ ਮਸ਼ੀਨ ਘੁਮਾਉਂਦੀ ਆ, ਵੀ ਪ੍ਰੋਸੈਸ ਉਹੀ ਆ, ਹੁਣ ਇਹਨੇ ਮਸ਼ੀਨੀ ਰੂਪ ਲੈ ਲਿਆ ਹੈਗਾ।
ਹਾਂਜੀ ਹਾਂਜੀ।
ਇਹ ਜਿਹੜਾ ਹੈਗਾ ਆਮ ਜਿਹੜਾ ਸਿੰਪਲ ਕੋਹਲੂ ਹੈਗਾ, ਆਮ ਪਿੰਡਾਂ ਦੇ ਵਿੱਚ ਚੱਕੀਆਂ ਤੇ ਲੱਗੇ ਹੁੰਦੇ ਆ ਹਨਾ। ਤੇ ਇਹਦਾ ਤੇਲ 150 ਰੁਪਏ ਕਿੱਲੋ ਹੈ ਜੀ, ਉਹਦਾ 240 ਹੈ, 240।
ਹਾਂਜੀ, ਉਹਦਾ 240।
ਠੀਕ ਆ ਬਾਈ।
ਹਾਂ, ਉਹ ਪਈ, ਉਹਨੂੰ ਸਾਫ਼ ਕਰਨ ਤੇ ਰੱਖੀ ਬੈਠੇ ਆ।
ਆਹ ਦੇਖੋ ਜੀ, ਆਹ ਹੈਗੀ ਆ ਉਹ ਲੱਕੜ ਵਾਲਾ ਜਿਹੜਾ ਵਿਚਾਲੇ ਉਹਦੇ ਘੁੰਮਦਾ ਹੈਗਾ, ਤੇ ਇੱਥੇ ਜਿਹੜਾ ਤੇਲ ਹੈਗਾ ਉਹ ਨਿਕਲਦਾ ਇਹਨੂੰ ਰਗੜ।
ਇਹ ਆਪਾਂ ਮੂੰਗਫਲੀ ਦਾ ਕੱਢਿਆ ਸੀ ਪਹਿਲਾਂ, ਤੇ ਹੁਣ ਦੁਬਾਰੇ ਸਰੋਂ ਦਾ ਕੱਢਣਾ, ਫਿਰ ਉਹਨੂੰ ਸਾਫ਼ ਕਰਨਾ ਪੈਂਦਾ।
ਹਾਂਜੀ। ਇਹਦੇ 'ਚ ਫਿਰ ਸਾਰੇ ਤੇਲ ਹੀ ਨਿਕਲ ਜਾਂਦੇ ਆ, ਮੂੰਗਫਲੀ, ਬਦਾਮ, ਅਲਸੀ, ਜਿਹੜਾ ਕੁਛ ਵੀ ਹੈ ਨਾ।
ਸਾਰੇ ਜੀ ਸਾਰੇ, ਹਾਂ ਹਾਂ, ਸਾਰੇ ਨਿਕਲ ਜਾਂਦੇ।
ਠੀਕ ਹੈ ਜੀ।
ਹਾਂਜੀ।
ਚਲੋ ਹੁਣ ਆਪਾਂ ਤੁਹਾਨੂੰ ਆਊਟਲੈਟ ਦਿਖਾਉਣੇ ਆ, ਕਿਸਾਨ ਹੱਟ ਜਿਹੜੀ ਬਾਈ ਹੋਰਾਂ ਨੇ ਬਣਾਈ ਆ, ਜਿੱਥੇ ਸਾਰਾ ਸਮਾਨ ਜਿਹੜਾ ਤਿਆਰ ਕਰਕੇ ਤੇ ਸੇਲ ਕਰਦੇ ਨੇ। ਬਾਈ ਹੋਰਾਂ ਨੇ ਜਿਵੇਂ ਦੱਸਿਆ ਵੀ ਸਾਨੂੰ ਕਾਫੀ ਸਾਲ ਹੋ ਗਏ ਆ ਤੇ ਹੁਣ ਵਧੀਆ ਲੋਕ ਸਾਡੇ ਨਾਲ ਜੁੜੇ ਆ ਹਨਾ। ਤੇ ਆ ਜਾਓ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਚੀਜ਼ ਇਹਨਾਂ ਕੋਲੇ ਤਿਆਰ ਹੁੰਦੀ ਆ, ਉਹਦੀ ਪ੍ਰੋਪਰ ਪੈਕਿੰਗ ਤੇ ਕੁਆਲਿਟੀ ਤੁਹਾਨੂੰ ਦਿਖਾਉਣੇ ਆ।
ਹਾਂਜੀ ਬਾਈ।
ਇਹ ਆਪਾਂ ਜਿਹੜੇ ਪੈਕਿੰਗ ਕਰਕੇ ਰੱਖਦੇ ਹਾਂ ਜੀ ਇੱਥੇ ਸਾਰਾ ਅਲੱਗ-ਅਲੱਗ। ਇਹ ਮਿਲਟ ਵਾਲੇ ਬਿਸਕਿਟ ਆ ਗਏ।
ਹਾਂਜੀ।
ਤੇ ਦੇਸੀ ਘਿਓ ਸ਼ੱਕਰ ਵਾਲੀਆਂ ਪਿੰਨੀਆਂ ਆ ਗਈਆਂ ਜੀ।
ਠੀਕ ਹੈ ਜੀ। ਇਹ ਤੁਹਾਡੀ ਆਪਣੀ ਪੈਕਿੰਗ ਹੈਗੀ ਹੈ ਨਾ?
ਇੱਥੋਂ ਦੀ ਪੈਕਿੰਗ ਆਪਾਂ ਆਪ ਹੀ ਕੀਤਾ ਸਾਰਾ ਕੁਝ।
ਦਾ ਵਿਲੇਜਰਸ ਗਰੁੱਪ, ਇਹ ਤੁਹਾਡਾ ਰਜਿਸਟਰਡ ਹੈਗਾ ਹੁਣ?
ਹਾਂਜੀ ਹਾਂਜੀ ਹਾਂਜੀ।
ਦਾ ਪੇਂਡੂ ਪੁਆਇੰਟ ਹੈ ਨਾ?
ਹਾਂਜੀ।
ਤੇ ਸਭ ਤੋਂ ਪਹਿਲਾਂ ਆਪਾਂ ਦੇਖ ਰਹੇ ਹਾਂ ਬਈ ਇਹ ਕਿਹੜੇ ਕਿਹੜੇ ਬਿਸਕੁਟ ਹੈਗੇ ਨੇ? ਮਿਲਟ ਦੇ?
ਇਹ ਮਿਲਟ ਵਾਲੇ ਆ ਜੀ, ਕੰਗਣੀ, ਕੋਧਰਾ, ਕੁਟਕੀ, ਸਵਾਂਖ।
ਹਾਂਜੀ।
ਤੇ ਹਰੀ ਕੰਗਣੀ ਤੇ ਛੇਵਾਂ ਰਾਗੀ ਐਡ ਹੈ ਇਹਦੇ 'ਚ।
ਠੀਕ ਹੈ ਜੀ। ਉਸ ਦੇ ਨਾਲ ਬੇਸਨ ਪਿੰਨੀ ਆ ਗਈ ਹੈ ਜੀ। ਫਿਰ ਇੱਧਰ ਪਕੌੜੀਆਂ ਆ ਗਈਆਂ।
ਹਾਂਜੀ, ਇਹ ਪਿਓਰ ਬੇਸਣ ਇਹ ਇੱਥੇ ਤਿਆਰ ਕਰਦੇ ਜੀ ਸਾਰਾ ਕੁਝ।
ਇਹ ਵੀ ਖੁਦ ਤਿਆਰ ਠੀਕ ਹੈ ਜੀ।
ਉਹ ਆਪ ਉਹ ਤੇਲ ਆ ਗਿਆ ਜੀ।
ਇਹ ਜਿਹੜਾ ਉਹ ਕੱਚੀ ਘਾਣੀ ਦਾ ਤੇਲ ਆ, ਦੇਖੋ ਇਹਦਾ ਕਲਰ ਵੀ ਦੇਖੋ ਹਨਾ, ਤੇ ਕੁਆਲਿਟੀ ਬਾਈ ਹੋਰਾਂ ਨੇ ਜਿਵੇਂ ਦੱਸਿਆ, ਇਹਦੇ 'ਚ ਜਿਹੜੀ ਨਿਊਟ੍ਰੀਸ਼ਨ ਵੈਲਿਊ ਹੈ ਪ੍ਰੋਪਰ ਹੁੰਦੀ ਆ।
ਕੱਚੀ ਘਾਣੀ ਵਾਲਾ।
ਇੱਧਰ ਆ ਗਿਆ ਆਪਣੇ ਗੁੜ।
ਇਹ ਆਪਾਂ ਗੁੜ ਆ ਗਏ ਜੀ, ਹੁੰਦੇ ਆਪਣੇ ਕੋਲੇ ਸਟਾਕ 'ਚ ਨਹੀਂ ਰਹਿੰਦੇ, ਪਰ ਬਣਾਉਣੇ ਆਪਾਂ 15-16 ਤਰ੍ਹਾਂ ਦੇ ਆ।
ਠੀਕ ਹੈ ਜੀ।
ਜਿਵੇਂ ਸਟਾਕ 'ਚ ਹੁਣ ਭੁੱਜੇ ਛੋਲਿਆਂ ਵਾਲਾ ਆ ਗਿਆ।
ਹਾਂਜੀ।
ਸੌਂਫ ਵਾਲਾ ਆ ਗਿਆ, ਸੌਂਫ ਵਾਲਾ ਆ ਗਿਆ, ਅਜਵਾਇਣ ਵਾਲਾ ਆ ਗਿਆ।
ਹਾਂਜੀ।
ਅਲਸੀ ਵਾਲਾ ਪਿਆ ਜੀ।
ਠੀਕ ਹੈ ਬਾਈ।
ਮੇਰੇ ਖਿਆਲ ਕਾਜੂ ਵਾਲਾ ਖਤਮ ਹੋ ਗਿਆ। ਆਹ ਪਲੇਨ ਗੁੜ ਹੈ, ਸਿੰਪਲ।
ਸਿੰਪਲ।
ਜਿਵੇਂ ਭੇਲੀ ਵਾਲੇ ਹਾਂਜੀ, ਟਿੱਕੀ ਬਣਾਤੀ ਇਹਦੀ ਛੋਟੀ ਜਿਹੀ।
ਰੋਟੀ ਤੋਂ ਬਾਅਦ ਖਾਣਾ ਜਿਵੇਂ। ਠੀਕ ਹੈ ਜੀ। ਇਧਰ ਅਚਾਰ ਵੀ ਪਏ ਹੈਗੇ ਨੇ, ਆਪ ਕਰਦੇ ਹੋ ਤਿਆਰ ਬਾਈ ਸਾਰੇ?
ਹਾਂਜੀ ਹਾਂਜੀ, ਹਲਦੀ ਦਾ ਅਚਾਰ ਇਹ ਆਪਣੀ ਆਰਗੈਨਿਕ ਹੈ ਜੀ, ਆਪਦੇ ਖੇਤ ਦੀ।
ਠੀਕ ਹੈ ਬਾਈ।
ਮਿਰਚ ਆ ਗਿਆ ਜੀ।
ਹਾਂਜੀ।
ਤੇ ਹਾਂਜੀ ਹਾਂਜੀ, ਮਿਰਚ ਪਾਊਡਰ।
ਹਲਦੀ ਪਾਊਡਰ ਆ ਗਿਆ ਹਨਾ? ਸਾਰੀਆਂ ਦਾਲਾਂ ਆ ਗਈਆਂ।
ਦਾਲਾਂ ਆਪਾਂ ਬਰਾਨੀ ਮੰਗਾਉਣੇ ਅਨਪੋਲਿਸ਼ ਰਾਜਸਥਾਨ ਚੋਂ।
ਠੀਕ ਹੈ ਜੀ।
ਤੇ ਜਿਵੇਂ ਆ ਵੇਸਣ ਵਾਲਾ ਟਾਂਗਰ ਬਣਾ ਲਿਆ ਗੁੜ ਵਾਲਾ।
ਹਾਂਜੀ।
ਸਬਜ਼ੀ ਵਾਲੇ ਪਕੌੜੇ ਜੀ।
ਠੀਕ ਹੈ ਜੀ।
ਆਹ ਬਾਈ ਆਪਾਂ ਰਾਜਸਥਾਨ ਤੱਕ ਦੇ ਲੋਕ ਆ ਕੇ ਲੈ ਕੇ ਜਾਂਦੇ, ਜਿਹੜਾ ਇੱਕ ਵਾਰੀ ਲੈ ਜਾਂਦਾ।
ਠੀਕ ਹੈ ਬਾਈ।
ਇਹ ਪਿਓਰ ਵੇਸਣ ਦੇ ਆ।
ਓਕੇ।
ਮਟਰ ਆ ਗਏ ਜੀ, ਆਹ ਆਮਲੇ ਪਾਊਡਰ ਵਾਲਾ ਗੁੜ ਆ ਗਿਆ ਜੀ।
ਹਾਂਜੀ।
ਇੱਧਰ ਜਿਵੇਂ ਸੇਵੀਆਂ, ਆਟੇ ਦੇ ਬਿਸਕਟ ਆ ਗਏ ਜੀ।
ਠੀਕ ਹੈ ਜੀ।
ਮੱਕੀ ਦਾ ਆਟਾ, ਬੇਸਣ, ਸਾਰਾ ਕੁਝ ਹੀ ਹੈ ਜੀ।
ਸਾਰਾ ਵੀ ਸਮਾਨ ਆ ਹਨਾ, ਵੀ ਜਿਵੇਂ ਪਹਿਲਾਂ ਹੁੰਦਾ ਸੀਗਾ, ਵਧੀਆ ਟੇਸਟ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਚਾਹ ਵਾਲਾ ਮਸਾਲਾ, ਲੱਸੀ ਵਾਲਾ ਨਮਕ, ਜੀਰਾ, ਮੱਕੀ ਦਾ ਆਟਾ, ਬੇਸਣ, ਸੌਂਫ, ਸਾਰਾ ਸਮਾਨ ਜਿਵੇਂ ਬਾਈ
ਆਹ ਜੇ ਆਪਾਂ ਜਿਵੇਂ ਪੈਕਿੰਗਾਂ ਕਰਕੇ ਰੱਖਣੀਆਂ।
ਹਾਂਜੀ, ਆਹ ਦੇਖੋ ਜੀ, ਘਲਾੜੇ ਤੋਂ ਜਿਹੜਾ ਗੁੜ ਤਿਆਰ ਹੋ ਕੇ ਇੱਥੇ ਆਉਂਦਾ ਹੈਗਾ, ਇਸ ਤੋਂ ਬਾਅਦ ਇਹਦੀ ਪੈਕਿੰਗ ਹੁੰਦੀ ਆ ਹਨਾ। ਇਹ 5-5, 10-10 ਕਿਲੋ ਜਿੰਨਾ ਵੀ ਹੋਊਗਾ, ਅਲੱਗ-ਅਲੱਗ ਇਹਦੇ ਫਲੇਵਰ ਹੈਗੇ ਨੇ, ਕੋਈ ਚਾਹ ਵਾਸਤੇ ਆ, ਕੋਈ ਸੌਂਫ ਵਾਸਤੇ, ਸੌਂਫ ਵਾਲਾ ਗੁੜ ਆ ਗਿਆ ਹਨਾ। ਤੇ ਇੱਧਰ ਬਾਈ ਹੋਰਾਂ ਦਾ ਸ਼ੱਕਰ ਦੇਖੋ।
ਇਹ ਹਲਦੀ ਵਾਲਾ ਸ਼ੱਕਰ ਹੈ।
ਹਲਦੀ ਵਾਲਾ ਸ਼ੱਕਰ। ਇਹ ਵੀ ਬਾਈ ਖਾਣ ਲਈ
ਹਾਂਜੀ ਹਾਂਜੀ, ਖਾਣ ਲਈ, ਖਾਣ ਲਈ ਜਾਂ ਦੁੱਧ 'ਚ ਪਾ ਕੇ ਜਿਵੇਂ ਆਪਾਂ ਪੀਣਾ ਹੁੰਦਾ।
ਠੀਕ ਹੈ ਜੀ। ਜਿਹੜੇ ਬੰਦੇ ਹਲਦੀ ਨਹੀਂ ਪਾ ਸਕਦੇ ਦੁੱਧ 'ਚ ਹਨਾ, ਟੇਸਟ ਹੁੰਦਾ ਅਲੱਗ-ਅਲੱਗ, ਇਹਨੂੰ ਤੁਸੀਂ ਸ਼ੱਕਰ ਨੂੰ ਦੁੱਧ 'ਚ ਪਾ ਕੇ ਪੀ ਸਕਦੇ ਹੋ। ਹਲਦੀ ਵਾਲਾ ਸ਼ੱਕਰ ਹੈ ਜੀ।
ਹਾਂਜੀ।
ਤੇ ਬਾਈ ਹੋਰਾਂ ਕੋਲੇ ਪਹੁੰਚੋ ਜੀ ਹਨਾ, ਵੱਧ ਤੋਂ ਵੱਧ ਜਿੰਨੇ ਆਪਣੇ ਏਰੀਏ ਦੇ ਭਰਾ ਹੈਗੇ ਨੇ। ਤੁਹਾਨੂੰ ਬਾਹਰੋਂ ਵੀ ਆਪਾਂ ਇਹਨਾਂ ਦਾ ਆਊਟਲੈਟ ਦਿਖਾ ਦਿੰਦੇ ਆ। ਬਾਈ, ਆਪਣਾ ਐਡਰੈਸ ਇੱਕ ਵਾਰੀ ਦੁਬਾਰਾ ਫੇਰ ਬੋਲ ਦਿਓ ਜੀ।
ਬਾਈ, ਪਿੰਡ ਆਪਣਾ ਕਰਾਈ ਵਾਲਾ।
ਹਾਂਜੀ।
ਜਿਹੜਾ ਆਪਣਾ ਘਲਾੜ ਚੱਲਦਾ ਮਲੋਟ ਮੁਕਤਸਰ ਰੋਡ, ਪਿੰਡ ਕਰਾਈ ਵਾਲਾ, ਨੇੜੇ ਪਿੰਡ ਔਲਖ।
ਠੀਕ ਹੈ ਜੀ।
ਮਲੋਟ ਤੋਂ 8 ਕਿਲੋਮੀਟਰ ਮੁਕਤਸਰ ਰੋਡ ਤੇ।
ਠੀਕ ਹੈ ਬਾਈ।
ਹਾਂਜੀ।
ਧੰਨਵਾਦ ਜੀ।
ਠੀਕ ਹੈ।